ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਗੁਰਦੁਆਰਾ ਕੇਸ ਕਿਲ੍ਹਾ ਕੇਸਗੜ੍ਹ ਸਾਹਿਬ ਦੇ, ਜੋ ਕਿ ਅਨੰਦਪੁਰ ਸਾਹਿਬ ਆ। ਇਸ ਟਾਈਮ ਤੇ ਆਪਾਂ ਅੱਗੇ ਜਾ ਰਹੇ ਸੀ ਹਿਮਾਚਲ ਨੂੰ ਤੇ ਆਪਾਂ ਖੜ ਗਏ ਜੀ ਕਿਲ੍ਹਾ ਅਨੰਦਪੁਰ ਸਾਹਿਬ ਜਾਂਦੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ ਹੋ? ਤੇ ਅੱਜ ਦਾ ਆਪਣਾ ਸਫ਼ਰ ਹੈਗਾ ਜੀ ਡਰੋ ਡਰੋਲੀ ਹਿਮਾਚਲ ਪ੍ਰਦੇਸ਼।
ਹਿਮਾਚਲ
ਤੇ ਆਪਣੇ ਇਸ ਸਫ਼ਰ ਦੇ ਵਿੱਚ ਸਾਥ ਦੇ ਰਹੇ ਨੇ ਸੋਨੀ ਬਾਈ, ਆ ਬੈਠਾ ਸੋਨੀ ਬਾਈ। ਤੇ ਆਪਾਂ ਇਸ ਟਾਈਮ ਤੇ ਜੀ ਇੱਕ ਵੱਜ ਕੇ ਪੰਜ ਮਿੰਟ ਹੋ ਗਏ ਨੇ, ਰਿਲਾਇੰਸ ਪੰਪ ਤੋਂ ਟੈਂਕੀ ਲਈ ਆ ਫੁੱਲ ਕਰਾ ਤੇ ਹਿਮਾਚਲ ਨੂੰ ਚੱਲ ਇੱਥੇ ਨੇ ਪਾ। ਦੋਸਤੋ, ਆਪਾਂ ਪਹੁੰਚ ਗਏ ਆਂਗੇ ਇਸ ਟਾਈਮ ਤੇ ਨਾਭਾ, ਨਾਭਾ ਸ਼ਹਿਰ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਪ੍ਰੀਤ ਕੰਪੈਨ ਏਜੰਸੀ ਦੇ ਬਿਲਕੁਲ ਸਾਹਮਣੇ, ਜਿੱਥੇ ਆ ਮੋਟੇ-ਮੋਟੇ ਜਵਾਕ ਖੜੇ ਨੇਗੇ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਸੰਗਤ ਚੱਲੀ ਹੈ ਮੱਥਾ ਟੇਕਣ ਪਰਿਵਾਰ ਦੇ ਨਾਲ, ਤੇ ਇੱਕ ਟਰਾਲੀ ਪਿੱਛੇ ਹੈ, ਇੱਕ ਟਰਾਲੀ ਆਪਣੇ ਬਿਲਕੁਲ ਮੂਹਰੇ ਜਾ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਪਾਂ ਭਾਦਸੋਂ ਪਹੁੰਚਣ ਵਾਲੇ ਜੀ, ਭਾਦਸੋਂ ਰਹਿ ਗਿਆ ਆਪਣੇ ਕੋਲੋਂ ਕੁੱਲ ਅੱਠ ਕਿਲੋਮੀਟਰ। ਤੇ ਜੋ ਸੰਗਤ ਵੀ ਪਰਿਵਾਰ ਨਾਲ ਪਹਿਲਾਂ ਜਾਣਾ ਚਾਹੁੰਦੀ ਹੈ ਵੀ ਭੀੜ 'ਚ ਨਾ ਜਾਈਏ, ਉਹ ਪਹਿਲਾਂ ਜਾ ਕੇ ਮੱਥਾ ਟੇਕ ਕੇ ਆਉਂਦੀ ਹੈਗੀ। ਆਹ ਦੇਖੋ ਜੀ, ਇੱਕ ਟਰੈਕਟਰ ਆ ਜਾਂਦਾ ਉਹਨਾਂ ਦਾ। ਹਾਂਜੀ ਦੋਸਤੋ, ਆਪਾਂ ਟੱਪ ਗਏ ਭਾਦਸੋਂ, ਭਾਦਸੋਂ ਕ੍ਰੋਸ ਕਰ ਗਏ ਜੀ। ਤੇ ਹੁਣ ਆਪਣਾ ਅੱਗੇ ਦਾ ਸਫ਼ਰ ਹੈਗਾ ਸਰਹੰਦ। ਹਾਂਜੀ ਦੋਸਤੋ, ਇਸ ਟਾਈਮ ਤੇ ਆਪਾਂ ਪਹੁੰਚ ਗਏ ਆਂਗੇ ਮੇਨ ਰੋਡ ਤੇ, ਜੋ ਅੰਬਾਲਾ ਔਰ ਲੁਧਿਆਣਾ ਵਾਲਾ ਰੋਡ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਫਤਿਹਗੜ੍ਹ ਸਾਹਿਬ ਛੇ ਕਿਲੋਮੀਟਰ ਹੈ, ਲੰਘ ਜੂਗੀ।
ਦੂਜੇ ਲੋ ਦੂਜੇ ਲੋਟ ਲਾਣਾ ਕੱਢ ਕੇ ਉਹ ਲੰਘ ਜੂ ਆਪਣੀ ਗੱਡੀ ਦਾ, ਲੰਘ ਜੂ ਗੱਡੀ ਆਪੇ ਦਾ, ਲੰਘ ਜੂ ਲੰਘ ਜੂ।
ਹੁਣ ਆਪਾਂ ਅੱਛਾ
ਬਹੁਤ ਉੱਚਾ ਤਾਂ ਮੈਂ ਤਾਂ ਇਸ਼ਰੇ ਹਿਸਾਬ ਨਾਲ ਭੁੱਲ ਜਾਣਾ। ਚੱਲ ਚੱਲ, ਬਹੁਤ ਉੱਚਾ ਹੈ।
ਦੇਖ ਲੈਂਦਾ ਥੱਲੇ ਉਤਰ ਕੇ।
ਲੰਘ ਜੂ ਲੰਘ ਜੂ ਲੰਘ ਜੂ।
ਲਓ ਜੀ ਦੋਸਤੋ, ਹੁਣ ਆਪਾਂ ਆਪਣੀ ਗੱਡੀ ਇਹਦੇ ਥੱਲੋਂ ਟਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਵੀ ਲੰਘੂਗੀ।
ਚੱਲ ਚੱਲ,
ਲੰਘਣੀ ਨਹੀਂ ਭੂਸ਼ਣ, ਆਈ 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 ਚ ਅੱਗ ਚ ਲੱਗੂਗੀ ਹੈ।
ਲੰਘ ਜੂ ਲੰਘ ਜੂ। ਨਹੀਂ ਨਹੀਂ, ਚੱਲ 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 ਚੱਲ, ਕਰ ਅੱਗੇ। ਲੰਘ ਜੂ ਲੰਘ ਜੂ, ਚੱਲ ਚੱਲ। ਉਹ ਬਾਈ ਵੀ ਕਹੀ ਜਾਂਦਾ ਪਿੱਛੇ, ਚੱਲ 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 ਚੱਲ।
ਲਓ ਜੀ ਦੋਸਤੋ, ਆਪਾਂ ਇੱਥੋਂ ਦੀ ਲੰਘਦੀ ਨਹੀਂ ਸੀ ਗੱਡੀ, ਲੇਕਿਨ ਆਪਾਂ ਧੱਕੇ ਨਾਲ ਵਾੜ ਹੀ ਲੈਤੀ, ਐ ਮੰਨ ਲਓ ਧੱਕੇ ਨਾਲ ਹੀ ਵਾੜੀ ਹੈਗੀ। ਲਓ ਜੀ, ਆਪਾਂ ਮੁੜ ਗਏ ਦੋਸਤੋ ਹੁਣ ਫਤਿਹਗੜ੍ਹ ਸਾਹਿਬ ਨੂੰ, ਸਰਹੰਦ ਨੂੰ। ਹਾਂਜੀ ਦੋਸਤੋ, ਆਪਾਂ ਸਰਹੰਦ ਥੋੜ੍ਹਾ ਕ੍ਰੋਸ ਕਰਕੇ ਔਰ ਓਵਰ ਬ੍ਰਿਜ ਦੇ ਉੱਪਰ ਚੜ੍ਹ ਗਏ ਹਾਂ, ਜੋ ਸਟੇਸ਼ਨ ਵਾਲਾ ਲਾਈਨ ਵਾਲਾ ਓਵਰ ਬ੍ਰਿਜ ਬਣਿਆ ਹੋਇਆ ਹੈਗਾ। ਉੱਥੋਂ ਦੀ ਹੁਣ ਆਪਾਂ ਜਾ ਰਹੇ ਹਾਂਗੇ ਫਤਿਹਗੜ੍ਹ ਸਾਹਿਬ ਵੱਲ, ਜਿਸ ਸਾਈਡ ਗੁਰਦੁਆਰਾ ਸਾਹਿਬ ਬਣੇ ਹੋਏ ਨੇਗੇ ਜੋਤੀ ਸਰੂਪ।
ਤੇ ਜਿਵੇਂ ਉਹ ਬੱਸ ਜਾ ਰਹੀ ਹੈਗੀ, ਆਪਾਂ ਹੀ ਪੁਲ ਦੇ ਉੱਤੋਂ ਦੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਫਤਿਹਗੜ੍ਹ ਸਾਹਿਬ। ਸਾਹਮਣੇ ਆ ਗਿਆ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਮੁੜਾਂਗੇ ਜੀ ਖੱਬੇ ਹੱਥ। ਲਓ ਜੀ ਦੋਸਤੋ, ਆ ਗਿਆ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ। ਹੁਣ ਆਪਾਂ ਹੋ ਗਏ ਜੀ ਫਤਿਹਗੜ੍ਹ ਸਾਹਿਬ ਨੂੰ। ਆ ਜਾ ਭਾਈ, ਆ ਜਾ, ਆ ਜਾ, ਲੰਘ ਜਾ ਯਾਰ, ਅਸੀਂ ਕਿਹੜਾ ਤੈਨੂੰ ਕੁਛ ਕਹਿਣੇ ਆਂਗੇ। ਤੇ ਸੰਗਤ ਜੋ ਲੰਗਰ ਕਮੇਟੀਆਂ ਨੇ, ਉਹ ਲੰਗਰ ਵਾਲੇ ਉਰੇ ਆਉਣ ਲੱਗੇ, ਸਫਾਈ ਟੱਲੇ ਕਰੀ ਜਾਂਦੇ ਨੇਗੇ ਤੇ ਪ੍ਰਬੰਧ ਕਰੀ ਜਾਂਦੇ ਨੇ ਲੰਗਰਾਂ ਵਗੈਰਾ ਦਾ। ਜਿਵੇਂ ਕਿਉਂ ਅੱਜ ਹੈਗੀ ਹੈ ਜੀ ਚੌਦਾਂ ਤਰੀਕ, ਚੌਦਾਂ ਤਰੀਕ ਚੌਦਾਂ ਤਰੀਕ ਨੂੰ ਲੰਗਰ ਤੋਂ ਕਮੇਟੀਆਂ ਪਹਿਲਾਂ ਆਉਣ ਲੱਗ ਜਾਂਦੀਆਂ ਨੇਗੀਆਂ, ਕਿਉਂ ਸੈਟਿੰਗ ਕਰਦੀਆਂ ਨੇ ਸਮਾਨ ਦੀ, ਪ੍ਰਬੰਧ ਕਰਦੇ ਨੇ ਟੈਂਟ ਵਗੈਰਾ ਦਾ, ਹੋਰ ਸਫਾਈ ਟੱਲਾ, ਕਿਉਂਕਿ ਸੰਗਤ ਮੰਨ ਲਓ ਹੁਣ ਤੋਂ ਸਟਾਰਟ ਹੋ ਗਈ ਆਉਣੀ, ਉਹਨਾਂ ਵਾਸਤੇ ਰਹਿਣ ਬਹਿਣ ਦਾ ਪ੍ਰਬੰਧ, ਖਾਣ ਪੀਣ ਦਾ, ਲੰਗਰ ਦਾ, ਇਹ ਸਾਰਾ ਪਹਿਲਾਂ ਇੰਤਜ਼ਾਮ ਕਰਦੀਆਂ ਕਮੇਟੀਆਂ ਆ ਕੇ। ਵਾਹਿਗੁਰੂ। ਕਾਫੀ ਜ਼ਿਆਦਾ ਰਸ ਆ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੂਹਰੇ, ਜੋ ਵੱਡਾ ਗੁਰਦੁਆਰਾ ਸਾਹਿਬ ਹੈ ਉਹਦੇ ਮੂਹਰੇ ਕਾਫੀ ਜ਼ਿਆਦਾ ਰਸ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਬਿਲਕੁਲ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਤੇ ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਮੂਹਰੇ ਪਹੁੰਚ ਗਏ ਹਾਂ ਜੀ। ਤੇ ਰਸ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਹੈ। ਤੇ ਬਾਈ ਸੋਨੀ ਬੈਠਿਆ, ਆਪਾਂ ਚਲਾ ਰਹੇ ਹਾਂ ਸਾਈਡ ਦੇ ਗੱਡੀ। ਤੇ ਤੁਹਾਨੂੰ ਮੈਂ ਮੂਹਰੇ ਰਸ ਦਿਖਾਣਾ ਜੀ, ਕਿੰਨਾ ਜ਼ਿਆਦਾ ਰਸ ਹੈਗਾ। ਆਹ ਦੇਖੋ, ਸਾਨੂੰ ਕਾਫੀ ਟਾਈਮ ਹੋ ਗਿਆ ਜਾਮ ਦੇ ਵਿੱਚ ਖੜੇ ਨੂੰ। ਲੰਘ ਜਾ, ਲੰਘ ਜਾ। ਕਾਫੀ ਟਾਈਮ ਹੋ ਗਿਆ ਬਾਈ ਰਸ ਦੇ ਵਿੱਚ ਖੜੇ ਨੂੰ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਹਮਣੇ ਆਇਆ ਗੁਰੂ ਘਰ ਜੀ। ਉਹ ਨਹੀਂ ਜਾਮ ਲੱਗਦਾ, ਮੋੜ ਮੜਾਈ ਵਾਲੇ ਜਾਮ ਲਵਾ ਦਿੰਦੇ ਨੇ ਜੀ। ਇਹ ਆ ਗਿਆ ਜੀ ਇਸ ਸਾਈਡ ਗੁਰੂ ਘਰ। ਤੇ ਰਸ ਹੈ ਜੀ ਜ਼ਿਆਦੇ। ਆਪਣਾ ਸਫ਼ਰ ਹੈਗਾ ਥੋੜਾ ਜਿਹਾ ਲੰਮਾ ਜੀ, ਤੇ ਸਲਾਹ ਤਾਂ ਹੈਗੀ ਸੀ ਰੁਕਣ ਦੀ, ਲੇਕਿਨ ਆਪਾਂ ਹੁਣ ਰੁਕਦੇ ਨਹੀਂ ਹੈਗੇ ਜੀ। ਵਾਹਿਗੁਰੂ ਸੁੱਖ ਰੱਖੇ, ਆਪਾਂ ਆਉਂਦੇ ਹੋਏ ਦਰਸ਼ਨ ਕਰਾਂਗੇ।
ਮੱਥਾ ਟੇਕਣਾ
ਹਾਂ, ਵਾਹਿਗੁਰੂ, ਧੰਨ ਗੁਰੂ ਨਾਨਕ, ਹੇ ਮੇਰੇ ਵਾਹਿਗੁਰੂ।
ਇੱਧਰ ਹੀ ਲਾਈਨ ਚ
ਕੋਈ ਨਹੀਂ, ਉਧਰ ਹੀ ਲਾਵਾਂਗੇ।
ਫਾਟਕ ਬੰਦ ਪਿਆ ਤਾਂ ਜਾਮ ਲੱਗ ਰਿਹਾ।
ਹਾਂ, ਤਾਈਓ ਜਾਮ ਲੱਗ ਰਿਹਾ ਹੈ। ਜਾਮ ਕਾਫੀ ਟਾਈਮ ਹੋ ਗਿਆ ਸਾਨੂੰ ਉਰੇ ਖੜ੍ਹਿਆਂ ਨੂੰ, ਤੇ ਸੰਗਤ ਬਹੁਤ ਆ ਜੀ। ਵਾਹਿਗੁਰੂ, ਧੰਨ ਗੁਰੂ ਨਾਨਕ। ਇਹ ਹੈ ਜੀ ਗੁਰਦੁਆਰਾ ਸਾਹਿਬ।
ਤੇ ਫਾਟਕ ਬੰਦ ਆ ਤਾਂ ਕਰਕੇ ਜਾਮ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਫਾਟਕ। ਆਹ ਤੇ ਜੀ ਫਾਟਕ ਬੰਦ ਆ ਇਸ ਟਾਈਮ ਤੇ। ਹਾਂਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਵੀਰ ਟਰੈਕਟਰ ਟਰਾਲੀ ਇੱਥੇ ਲੈ ਕੇ ਆਉਂਦੇ ਨੇ, ਵੱਡੀਆਂ ਗੱਡੀਆਂ ਨਾਲ ਛੋਟੀਆਂ ਵੀ, ਬਾਈ ਬਣ ਕੇ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਸੜਕ ਤੇ ਪਾਰਕਿੰਗ ਨਾ ਸਾਧਨ ਦੀ ਕਰਿਆ ਕਰੋ। ਆਹ ਦੇਖੋ, ਜਿਵੇਂ ਇਹਦੇ ਮੂਹਰੇ ਆਹ ਕਾਰ ਖੜੀ ਹੈਗੀ, ਸੜਕ ਦੇ ਉੱਤੇ ਖੜੀ ਹੈਗੀ ਉਹ ਆ ਤੇ ਬਾਈ ਨੇ ਟਰੈਕਟਰ ਖੜਾ ਰੱਖਿਆ, ਉਸੇ ਕਰਕੇ ਹੀ ਟ੍ਰੈਫਿਕ 'ਚ ਵਿਘਨ ਪੈਂਦਾ ਰਹਿੰਦਾ ਹੈਗਾ। ਆਪਣੀ ਸਲਾਹ ਸੀ ਦੋਸਤੋ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਇਹ ਇੱਧਰਲੀ ਸਾਈਡ ਆਪਣੇ ਗੁਰਦੁਆਰਾ ਸਾਹਿਬ ਆ ਗਿਆ ਤੇ ਅੱਜ ਦੀ ਸਲਾਹ ਸੀ ਵੀ ਹੁਣ ਜਾਂਦੇ ਹੋਏ ਮੱਥਾ ਟੇਕਾਂਗੇ, ਲੇਕਿਨ ਰਸ ਬਹੁਤ ਜ਼ਿਆਦਾ ਹੈਗਾ ਤੇ ਆਪਣਾ ਸਫ਼ਰ ਵੀ ਥੋੜ੍ਹਾ ਜਿਹਾ ਲੰਮਾ ਹਜੇ ਦੂਰ ਪਿਆ ਹੈਗਾ, ਤਾਂ ਕਰਕੇ ਵਾਹਿਗੁਰੂ ਸੁੱਖ ਰੱਖੇ, ਵਾਪਸੀ ਵੇਲੇ ਕਰਾਂਗੇ ਕੋਸ਼ਿਸ਼ ਵੀ ਦਰਸ਼ਨ ਕਰਕੇ ਜਾਈਏ। ਤੇ ਆਹ ਦੇਖਣਾ ਤੁਹਾਨੂੰ ਮੈਂ ਕਿੰਨੀ ਜ਼ਿਆਦਾ ਟ੍ਰੈਫਿਕ ਆ ਗਈ। ਆਹ ਦੇਖੋ, ਰੋਕ ਲਓ।
ਹੂੰ ਵੀ ਅੱਗੇ ਜਾਮ
ਆ ਗਿਆ ਜੀ ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ ਤੇ ਆਪਾਂ ਹੁਣ ਇੱਥੋਂ ਲੰਘ ਗਏ ਜੀ। ਆਹ ਦੇਖੋ, ਜਿਵੇਂ ਦੁਕਾਨਾਂ ਦਕੂਨਾਂ ਲੱਗਣ ਲੱਗ ਗਈਆਂ, ਆਹ ਪਾਰਕਿੰਗ ਵਾਸਤੇ ਜਗ੍ਹਾ ਛੱਡਤੀ ਤੇ ਵੱਡੀਆਂ ਗੱਡੀਆਂ ਛੋਟੀਆਂ ਸਾਰੀਆਂ ਇੱਧਰ ਖੜੀਆਂ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਮੋਰਿੰਡਾ। ਇਹ ਉਹ ਸ਼ਹਿਰ ਮੋਰਿੰਡਾ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਲਿਆਂਦਾ ਸੀਗਾ। ਕੋਤਵਾਲੀ, ਮੋਰਿੰਡਾ ਕੋਤਵਾਲੀ ਕਹਿੰਦੇ ਨੇਗੇ, ਇਹ ਉਹ ਜਗ੍ਹਾ ਜੀ। ਇਸ ਟਾਈਮ ਤੇ ਆਪਾਂ ਮੋਰਿੰਡਾ ਸ਼ਹਿਰ ਪਹੁੰਚ ਗਏ ਹਾਂਗੇ। ਰੂਪ
ਕਈ ਵਾਰ ਪੁਲਿਸ ਵਾਲੇ ਖੜੇ ਨੇ, ਉਹ ਖੜੇ ਸਾਹਮਣੇ ਦੇਖ।
ਆਪਾਂ ਮੋਰਿੰਡਾ ਸ਼ਹਿਰ ਟੱਪ ਗਏ ਹਾਂ ਜੀ, ਅਨੰਦਪੁਰ ਰੂਪਨਗਰ ਨੂੰ ਮੁੜ ਗਏ ਹਾਂ। ਲਓ ਜੀ ਦੋਸਤੋ, ਹੁਣ ਆਪਾਂ ਆ ਗਏ ਹਾਂ ਜੀ ਵੱਡੇ ਰੋਡ ਤੇ ਖੜੇ ਨੇ ਹਨਾ ਰੋਪੜ ਤੇ।
ਰੋਪੜ ਆ ਗਈ।
ਜੇ ਮੰਨ ਲਓ ਸੱਜੇ ਹੱਥ ਮੁੜ ਜਾਂਗੇ ਚੰਡੀਗੜ੍ਹ, ਖੱਬੇ ਹੱਥ ਮੁੜ ਜਾਂਗੇ ਰੋਪੜ। ਲਓ ਜੀ ਦੋਸਤੋ, ਹੁਣ ਆਪਾਂ ਚੜ੍ਹ ਗਏ ਆਂਗੇ ਵੱਡੇ ਰੋਡ ਤੇ। ਇਹ ਰੋਡ ਜਾਊਗਾ ਸਿੱਧਾ ਕੀਰਤਪੁਰ ਸਾਹਿਬ, ਅਨੰਦਪੁਰ, ਅੱਗੇ ਕੁੱਲੂ ਮਨਾਲੀ, ਨੰਗਲ ਡੈਮ, ਨੈਣਾ ਦੇਵੀ, ਸਾਰਾ ਇਹੀ ਰੋਡ ਉਧਰ ਨੂੰ ਲੰਘਦਾ ਗਾ। ਇਹ ਆਪਣੇ ਪਿੱਛੋਂ ਰੋਡ ਆਉਂਦਾ ਜਿਹੜਾ ਇਹ ਚੰਡੀਗੜ੍ਹ ਤੋਂ ਆ ਰਿਹਾ ਜੀ ਤੇ ਇਹਦੇ ਰੋਡ ਤੇ ਕਾਫੀ ਜ਼ਿਆਦਾ ਇਹ ਟ੍ਰੈਫਿਕ ਆ ਗਈ। ਇਹ ਦਿਨੇ ਔਰ ਰਾਤ ਨੂੰ ਬਸ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ ਜਿਸ ਹਿਸਾਬ ਨਾਲ ਹੁਣ ਚੱਲ ਰਿਹਾ ਹੈਗਾ। ਖਾਲਸਾ ਸ੍ਰੀ ਅਨੰਦਪੁਰ ਸਾਹਿਬ ਤਰਤਾਲੀ ਕਿਲੋਮੀਟਰ ਰਹਿ ਗਿਆ ਜੀ ਇੱਥੋਂ ਆਪਣੇ ਕੋਲੋਂ। ਸਾਹਮਣੇ ਬੜਾ ਲੰਬਾ ਜਾਮ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਭਰਤਗੜ੍ਹ ਤੋਂ ਅੱਗੇ, ਅਨੰਦਪੁਰ ਤੋਂ ਹੈਗੇ ਆ ਵੀਹ ਪੰਦਰਾਂ ਵੀਹ ਕਿਲੋਮੀਟਰ ਪਿੱਛੇ ਆਗੇ ਤੇ ਇਸ ਟਾਈਮ ਤੇ ਆਪਾਂ ਰੌਕੀ ਢਾਬੇ ਤੇ ਰੁਕੇ ਆਂਗੇ ਚਾਹ ਪੀਣ ਵਾਸਤੇ। ਉਹ ਖੜੀ ਆਪਣੀ ਰਾਣੀ ਸੁੰਦਰਾ ਭਰੀ। ਆਪਾਂ ਰੁਕੇ ਹਾਂ ਰੌਕੀ ਢਾਬੇ ਤੇ ਚਾਹ ਪੀਣ ਤੇ ਹੁਣ ਚਾਹ ਪੀ ਕੇ ਆਪਾਂ ਅੱਗੇ ਲਈ ਚਾਲੇ ਪਾਵਾਂਗੇ।
ਆ ਖੜੀ ਆਪਣੀ ਰਾਣੀ ਸੁੰਦਰਾ ਰੌਕੀ ਢਾਬੇ ਤੇ, ਤੇ ਤੁਸੀਂ ਰੋਡ ਦੇਖ ਸਕਦੇ ਹੋਗੇ, ਇਹ ਸਾਰੀ ਟ੍ਰੈਫਿਕ ਮੰਨ ਕੇ ਚੱਲੋ ਇਧਰੋਂ ਰੋਮੇ ਰੋਪੜ ਆ ਗਿਆ, ਅਨੰਦਪੁਰ ਇਧਰੋਂ ਆ ਗਈ, ਚੰਡੀਗੜ੍ਹ ਸਾਈਡ ਤੋਂ ਸਾਰੀ ਟ੍ਰੈਫਿਕ ਆ ਰਹੀ ਹੈ। ਇਹ ਜਾ ਰਹੀ ਹੈਗੀ ਇਸ ਟਾਈਮ ਤੇ ਅਨੰਦਪੁਰ ਸਾਈਡ ਨੂੰ। ਤੇ ਜੋ ਇਹ ਟਰੱਕ ਲੰਘ ਰਹੇ ਨੇਗੇ, ਇਹ ਲੰਘ ਰਹੇ ਨੇਗੇ ਰੋਪੜ ਸਾਈਡ ਨੂੰ, ਅਨੰਦਪੁਰ। ਹਾਂ ਦੋਸਤੋ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਆ ਜਿਹੜਾ ਪੁਲ ਚੜ੍ਹ ਗਿਆ ਜੀ, ਇਹ ਜਾਂਦਾਗਾ ਮਨਾਲੀ ਨੂੰ, ਇਹ ਲਿਖਿਆ ਪਿਆ ਸਾਹਮਣੇ ਮਨਾਲੀ।
ਆ ਗੁਰਦੁਆਰੇ
ਤੇ ਇੱਧਰ ਆ ਗਿਆ ਜੀ ਪਤਾਲਪੁਰੀ ਸਾਹਿਬ ਗੁਰਦੁਆਰਾ ਕੀਰਤਪੁਰ ਸਾਹਿਬ, ਜਿੱਥੇ ਫੁੱਲ ਪੈਂਦੇ ਨੇ।
ਫੁੱਲ ਪੈਂਦੇ
ਤੇ ਇਸ ਟਾਈਮ ਤੇ ਆਪਾਂ ਲੰਘ ਗਏ ਹਾਂ ਜੀ ਪੁਲ ਦੇ ਥੱਲੋਂ ਦੀ ਅਨੰਦਪੁਰ ਸਾਹਿਬ ਨੂੰ, ਤੇ ਆਪਾਂ ਢਾਬੇ ਤੇ ਖੜ ਕੇ ਚਾਹ ਵੀ ਪੀ ਲਈ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ। ਇਹ ਆ ਗਿਆ ਜੀ ਸਵਾਗਤੀ ਗੇਟ, ਤੁਸੀਂ ਦੇਖ ਸਕਦੇ ਹੋਗੇ ਆਪਣੇ ਬਿਲਕੁਲ ਸਾਹਮਣੇ ਹੈ ਸਵਾਗਤੀ ਗੇਟ। ਧੰਨ ਗੁਰੂ ਨਾਨਕ, ਧੰਨ ਬਾਜਾਂ ਵਾਲਿਆ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਜੀ ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਸਭ ਤੇ ਭਲਾ ਕਰੀ ਸਤਿਗੁਰੂ। ਦੋਸਤੋ, ਆਪਾਂ ਅਨੰਦਪੁਰ ਸਾਹਿਬ ਪਹੁੰਚ ਗਏ ਹਾਂਗੇ ਤੇ ਆਪਾਂ ਬਾਹਰੋਂ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਕਰਕੇ ਅੱਗੇ ਲਈ ਚਾਲੇ ਪਾਵਾਂਗੇ ਜੀ, ਕਿਉਂਕਿ ਅੱਗੇ ਬਾਈ ਨਾਲ ਆਪਣੀ ਗੱਲਬਾਤ ਹੋ ਗਈ, ਕਹਿੰਦਾ ਆਜੋ ਕੋਈ ਗੱਲ ਨਹੀਂ। ਤੋ ਜੋ ਸਾਹਮਣੇ ਗੱਡੀਆਂ ਜਾ ਰਹੀਆਂ ਨੇ, ਉਹ ਜਾ ਰਹੀਆਂ ਨੇ ਵਿਰਾਸਤ ਏ ਖਾਲਸਾ। ਇਹ ਸਾਹਮਣੇ ਬੋਰਡ ਲੱਗਿਆ ਹੋਇਆ ਜੀ ਵਿਰਾਸਤ ਏ ਖਾਲਸੇ ਦਾ, ਇੱਧਰ ਵਿਰਾਸਤ ਏ ਖਾਲਸਾ ਗਾ। ਤੇ ਇਹ ਜਿਹੜੀ ਸੜਕ ਜਾਂਦੀ ਹੈ, ਇਹ ਬਾਬੂਲੀ ਸਾਹਿਬ ਨੂੰ ਵੀ ਜਾਂਦੀ ਹੈ ਤੇ ਅੱਗੇ ਵੱਡਾ ਗੁਰਦੁਆਰਾ ਸਾਹਿਬ ਹੈਗਾ ਕੇਸਗੜ੍ਹ ਸਾਹਿਬ, ਕਿਲ੍ਹਾ ਕੇਸਗੜ੍ਹ ਸਾਹਿਬ, ਉੱਥੇ ਜਾਂਦੀ ਹੈਗੀ। ਤੇ ਹੁਣ ਲੋ ਜੀ ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ। ਬਿਲਕੁਲ ਆਪਣਾ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਮੂਹਰੇ ਖੜੇ ਹਾਂ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਆ ਗਈ ਜੀ ਗੱਡੀਆਂ ਦੀ ਪਾਰਕਿੰਗ। ਇਸ ਟਾਈਮ ਤੇ ਬਹੁਤ ਜ਼ਿਆਦਾ ਗੱਡੀਆਂ ਆਈਆਂ ਹੋਈਆਂ ਨੇਗੀਆਂ, ਕਿਉਂਕਿ ਸਕੂਲੀ ਬੱਸਾਂ ਨੇਗੀਆਂ, ਬੱਚਿਆਂ ਨੂੰ ਦਰਸ਼ਨ ਦਿਦਾਰੇ ਕਰਾਉਣ ਲਈ ਲੈ ਕੇ ਆਉਂਦੇ ਨੇਗੇ। ਤੇ ਇਹ ਆ ਗਿਆ ਜੀ ਮੇਨ ਰੋਡ, ਇੱਧਰ ਉਹ ਗੱਡੀਆਂ ਲੰਘ ਰਹੀਆਂ ਨੇਗੀਆਂ। ਤੇ ਇਸ ਟਾਈਮ ਤੇ ਆਪਾਂ ਗੁਰਦੁਆਰਾ ਕੇਸਗੜ੍ਹ ਬਿਲਕੁਲ ਸਾਹਮਣੇ ਖੜੇ ਹਾਂ ਜੀ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ, ਕਿਉਂਕਿ ਅੱਗੇ ਦੂਰ ਜਾਣਾ ਤਾਂ ਕਰਕੇ ਆਪਾਂ ਬਾਹਰੋਂ ਦਰਸ਼ਨ ਕਰਿਆ ਜੀ। ਤੇ ਇਹ ਆ ਗਿਆ ਜੀ ਬੱਸ ਸਟੈਂਡ ਉਰੋਂ ਦਾ, ਬੱਸ ਅੱਡਾ ਸ੍ਰੀ ਅਨੰਦਪੁਰ ਸਾਹਿਬ ਦਾ, ਇਹ ਆ ਗਿਆ ਜੀ ਬੱਸ ਸਟੈਂਡ। ਤੇ ਹੁਣ ਆਪਾਂ ਸਿੱਧੇ ਨਿਕਲਾਂਗੇ ਜੀ ਨੰਗਲ ਨੂੰ।
ਸਵਾਰੀ ਦੇ।
ਹਾਂ, ਉੱਥੇ ਪਰਚੀ ਨਹੀਂ ਕੱਟ ਦਿੰਦੀ ਛੋਟੀ ਜਿਹੀ ਇੱਕ ਚਾਲੀ ਪੰਤਾਲੀ ਰੁਪਏ ਦੀ। ਲਓ ਜੀ ਦੋਸਤੋ, ਆਹ ਸਾਹਮਣੇ ਆ ਗਿਆ ਜੀ ਨੈਣਾ ਦੇਵੀ ਨੂੰ ਰਾਹ ਮੁੜ ਰਿਹਾ ਹੈਗਾ।
ਨੈਣਾ ਦੇਵੀ ਨੂੰ।
ਇਹ ਸਾਹਮਣੇ ਗੱਡੀ ਖੜੀ ਹੈਗੀ ਜੋ ਇਹ ਸਕੂਟਰੀ ਵਾਲੀ ਖੜੀ ਆ, ਇਹ ਲਿਖਿਆ ਪਿਆ ਨੈਣਾ ਦੇਵੀ ਅਠਾਰਾਂ ਕਿਲੋਮੀਟਰ ਹੈ ਜੀ। ਇਹ ਇਹ ਸੜਕ ਜਾਂਦੀ ਹੈ ਨੈਣਾ ਦੇਵੀ ਨੂੰ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਸੜਕ ਜਾਂਦੀ ਹੈ ਜੀ ਮਾਤਾ ਨੈਣਾ ਦੇਵੀ ਦੇ ਮੰਦਿਰ ਨੂੰ। ਇਹ ਵੀ ਇੱਧਰ ਵੀ ਹਿਮਾਚਲ ਸਟਾਰਟ ਹੋ ਜਾਂਦਾ ਹੈਗਾ। ਤੇ ਆਪਾਂ ਜਾ ਰਹੇ ਹਾਂ ਹੁਣ, ਆਪਾਂ ਇੱਥੋਂ ਸਿੱਧੇ ਲਾਂਗੇ ਨੰਗਲ ਨੂੰ। ਵਾ ਨੰਗਲ ਤੋਂ ਆਪਾਂ ਪ੍ਰਵੇਸ਼ ਕਰ ਜਾਂਗੇ ਹਿਮਾਚਲ ਦੇ ਵਿੱਚ।
ਗੇਟ ਆਉਂਦਾ ਜੋ ਅਨੰਦਪੁਰ ਸਾਹਿਬ ਟੱਪ ਕੇ ਮਜਾਰਾ ਪਿੰਡ ਤੋਂ ਅੱਗੇ ਆਉਂਦਾ ਜੀ। ਜਦੋਂ ਆਪਾਂ ਨੰਗਲ ਸਾਈਡ ਤੋਂ ਆਉਂਦੇ ਆ, ਉੱਥੇ ਸਵਾਗਤ ਕਰਾ ਗੇਟ, ਯਾਦਗਾਰੀ ਗੇਟ ਸ੍ਰੀ ਅਨੰਦਪੁਰ ਸਾਹਿਬ ਦਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਨੰਗਲ, ਜਿੱਥੇ ਡੈਮ ਬਣਿਆ ਹੋਇਆ ਹੈਗਾ। ਆਪਾਂ ਉਹ ਸ਼ਹਿਰ ਦੇ ਵਿੱਚ ਪਹੁੰਚ ਗਏ ਹਾਂ, ਨੰਗਲ ਸ਼ਹਿਰ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਹਿਮਾਚਲ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ ਜੀ। ਇਹ ਛੋਟਾ ਜਿਹਾ ਸ਼ਹਿਰ ਹੈਗਾ ਹਿਮਾਚਲ ਦਾ ਤੇ ਆਪਾਂ ਹਿਮਾਚਲ 'ਚ ਐਂਟਰੀ ਹੋ ਗਈ ਆਪਣੀ ਤੇ ਅੱਗੇ ਅੱਗੇ ਚੈੱਕ ਪੋਸਟ, ਉੱਥੇ ਕਟੂਗੀ ਆਪਣੀ ਪਰਚੀ, ਫਿਰ ਆਪਾਂ ਅੱਗੇ ਲਈ ਚੱਲਦੇ ਹਾਂ ਜੀ। ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਹਰੌਲੀ। ਇਸ ਟਾਈਮ ਤੇ ਆਪਾਂ ਹਰੌਲੀ ਸ਼ਹਿਰ ਆਈ ਛੋਟਾ ਜਿਹਾ ਇਹ, ਉੱਥੇ ਆਪਾਂ ਪਹੁੰਚ ਗਏ ਆਂਗੇ। ਥੋੜ੍ਹੇ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਸ਼ਹਿਰ ਹੈਗਾ। ਹਾਂਜੀ ਦੋਸਤੋ, ਅਮਰ ਸ਼ਹੀਦ ਲੇਖੋ ਜੋਗਿੰਦਰ ਸਿੰਘ ਰਾਣਾ, ਆਪਾਂ ਪਹੁੰਚ ਗਏ ਜੀ ਇੱਥੇ ਹਰੌਲੀ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀ ਲੋਕੇਸ਼ਨ ਹੈਗੀ ਤੇ ਪਲੇਨ ਏਰੀਆ, ਕੋਈ ਬਾਹਲੀ ਵੱਡੀ ਉਹ ਨਹੀਂ ਹੈਗਾ, ਲੰਮ ਚੜਾ ਜਾਣੀ ਪਲੇਨ ਏਰੀਆ ਹੈਗਾ। ਹਾਂਜੀ ਦੋਸਤੋ, ਗਿਆਰਾਂ ਵੱਜ ਕੇ ਚੌਵੀ ਮਿੰਟ ਹੋ ਗਏ ਜੀ ਤੇ ਆਪਾਂ ਸਮਾਨ ਅਗਲੇ ਅਗਲੇ ਦੇ ਘਰੇ ਡਿਲੀਵਰ ਕਰਤਾ ਤੇ ਹੁਣ ਆਪਾਂ ਇੱਥੋਂ ਗਿਆਰਾਂ ਵੱਜ ਕੇ ਚੌਵੀ ਮਿੰਟ ਤੇ ਹੀ ਉਹਨਾਂ ਦੇ ਘਰੋਂ ਵਾਪਸੀ ਕਰ ਲਈ ਤੇ ਹੁਣ ਦੇਖਦੇ ਹਾਂ ਆਪਾਂ ਕਿੱਥੇ ਸਟੇ ਕਰਨੀ ਹੈਗੀ। ਠੀਕ ਹੈ ਜੀ, ਤੇ ਆਪਣਾ ਅੱਜ ਵਾਲਾ ਵਲੌਗ ਇੱਥੇ ਤੱਕ ਜੀ। ਜੋ ਜੋ ਭੈਣ ਭਰਾ ਆਪਣੇ। ਹਾਂਜੀ ਦੋਸਤੋ, ਆਪਾਂ ਇੱਥੇ ਇੱਕ ਪਿੰਡ ਹੈਗਾ, ਛੋਟਾ ਸ਼ਹਿਰ ਵੀ, ਕਸਬਾ ਵੀ ਹੈ, ਟਾਹਲੀਵਾਲ, ਤੇ ਥੋੜ੍ਹਾ ਇੰਡਸਟਰੀ ਏਰੀਆ ਹੈਗਾ ਤੇ ਉੱਥੇ ਆਪਾਂ ਇਸ ਟਾਈਮ 'ਤੇ ਪਹੁੰਚ ਗਏ ਹਾਂ ਜੀ ਤੇ ਰਾਤ ਦੇ ਬਾਰਾਂ ਵੱਜ ਚੁੱਕੇ ਨੇਗੇ। ਆਪਾਂ ਇੱਥੇ ਰੂਮ ਲੈ ਲਿਆ ਜੀ ਤੇ ਵਧੀਆ ਪ੍ਰਾਈਜ਼ 'ਚ ਮਿਲ ਗਿਆ, ਕੋਈ ਬਾਹਲਾ ਰੇਟ ਨਹੀਂ ਹੈਗਾ, ਪੰਜ ਸੌ ਰੁਪਏ ਦਾ ਰੂਮ ਦਾ ਪ੍ਰਾਈਜ਼ ਆ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਫੈਸਿਲਿਟੀ ਹੈਗੀ। ਆਹ ਦੇਖੋ ਟੈਲੀਫੋਨ ਵਗੈਰਾ ਹੋਰ, ਤੇ ਤੁਹਾਨੂੰ ਮੈਂ ਦਿਖਾਉਣਾ ਹੈਗਾ। ਮੋਟਾ ਵਧੀਆ ਗਰਮ ਕੰਬਲ, ਵਧੀਆ ਬੈੱਡ ਬੁੱਡ ਵਧੀਆ ਲੱਗਿਆ ਹੋਇਆ ਦੋ ਬੰਦਿਆਂ ਵਾਸਤੇ, ਐਲ ਈ ਡੀ ਵਗੈਰਾ ਅੰਦਰ, ਲੈਟਰਨ ਬਾਥਰੂਮ ਸਾਰਾ ਕੁਛ, ਏ ਸੀ ਵਗੈਰਾ ਸਭ ਕੁਛ ਲੱਗਿਆ ਹੋਇਆ ਹੈਗਾ। ਪ੍ਰਾਈਜ਼ਸ ਵੀ ਕੁਛ ਨਹੀਂ ਹੈਗਾ, ਪੰਜ ਸੌ ਰੁਪਏ ਓਨਲੀ। ਇਹ ਹਰੌਲੀ ਹੈ ਜੀ, ਨਹੀਂ ਟਾਹਲੀਵਾਲ, ਟਾਹਲੀਵਾਲ ਹੈ ਜੀ। ਆਪਣਾ ਨਿਵਾਸ ਹੋਟਲ ਦਾ ਨਾਮ ਹੈ ਜੀ, ਆਪਣਾ ਨਿਵਾਸ। ਰੂਮ ਮਿਲਦੇ ਨੇ ਉਰੇ। ਬਹੁਤ ਵਧੀਆ ਗਾਈਡਨੈਸ ਕੀਤਾ, ਜਿਵੇਂ ਅਸੀਂ ਰਾਤ ਨੂੰ ਬਾਰਾਂ ਵਜੇ ਆਏ ਆਂਗੇ ਇੱਥੇ ਅਤੇ ਵਧੀਆ ਗਾਈਡਨੈਸ ਕੀਤਾ, ਬਹੁਤ ਚੰਗੇ ਅੰਕਲ ਨੇ, ਬਹੁਤ ਚੰਗ ਵਧੀਆ ਸੁਭਾਅ ਹੈ ਅੰਕਲ ਦਾ। ਹਾਂਜੀ, ਮੈਂ ਕਈ ਵਾਰ ਕਿਸੇ ਭੈਣ ਭਰਾ ਨੇ ਇੱਧਰ ਆਉਣਾ ਹੋਵੇ, ਲੇਟ ਫੇਟ ਹੋ ਜਾਓ, ਅਤੇ ਮੈਂ ਇਸ ਹੋਟਲ ਦਾ ਕਾਰਡ ਜਾਂ ਡਿਸਟਿੰਗ ਵਗੈਰਾ ਕਾਰਡ ਮੈਂ ਲੋਕੇਸ਼ਨ 'ਚ ਪਾ ਦੂੰਗਾ, ਮੰਨ ਲਓ ਇਹਦੇ ਉੱਪਰ ਪਾ ਦੂੰਗਾ ਅਤੇ ਤੁਸੀਂ ਇੱਥੇ ਬਾ ਪੰਜ ਕੁ ਸੌ ਰੁਪਏ ਦਾ ਰੂਮ ਮਿਲਿਆ ਆਪਾਂ ਨੂੰ ਰਾਤ ਨੂੰ ਬਾਰਾਂ ਵਜੇ ਜੀ। ਸੱਤ ਸੌ ਮੰਗਿਆ ਸੀ ਅੰਕਲ ਨੇ, ਆਪਾਂ ਰਿਕੁਐਸਟ ਕੀਤੀ ਵੀ ਪਲੀਜ਼ ਅਸੀਂ ਤਿੰਨ ਚਾਰ ਘੰਟੇ ਸੌਣਾ ਗਾ, ਡਰਾਈਵਰ ਅਸੀਂ ਡਰਾਈਵਰ ਬੰਦੇ ਹੀ ਹੈਗੇ। ਕਹਿੰਦਾ ਕੋਈ ਗੱਲ ਨਹੀਂ, ਆ ਜਾਓ। ਅਤੇ ਹੁਣ ਆਪਾਂ ਜੀ ਆਹ ਦੇਖੋ ਬਾਈ ਉੱਧਰ ਗਿਆ ਹੋਇਆ।
ਅਸੀਂ ਦੋ ਬੰਦੇ ਆਂਗੇ ਬਸ, ਵਧੀਆ ਰਹਿਣਾ ਬਹਿਣਾ ਸਾਰਾ ਕੁਝ ਓਕੇ ਆ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤਬ ਤੱਕ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ, ਗੁੱਡ ਨਾਈਟ ਜੀ ਸਾਰਿਆਂ ਨੂੰ।